ਸਮਾਜ ਸੇਵੀ ਕੰਮਾਂ ਵਿੱਚ ਹਮੇਸ਼ਾ ਪਹਿਲੀ ਕਤਾਰ ਵਿੱਚ ਰਹਿ ਕੇ ਲੋਕ ਸੇਵਾ ਕਰਨ ਵਾਲੇ ਉੱਘੇ ਸਮਾਜ ਸੇਵਕ ਅਤੇ ਆਸ਼ਾਦੀਪ ਗਰੁੱਪ ਆਫ ਐਜੂਕੇਸ਼ਨ ਦੇ ਚੇਅਰਮੈਨ ਰਹੇ ਸਵਰਗਵਾਸੀ ਲਾਲਾ ਰਜਿੰਦਰ ਪ੍ਰਸਾਦ ਜੀ ਦਾ ਸੁਪਨਾ ਸਾਕਾਰ ਕਰਦੇ ਹੋਏ ਕਰੀਬ ਡੇਢ ਦਹਾਕੇ ਤੋਂ ਵਿਦਿਆਰਥੀਆਂ ਦੇ ਵਿਦੇਸ਼ਾਂ ਵਿੱਚ ਪੜ੍ਹਾਈ ਕਰਨ ਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਲੱਗੇ ਆਸ਼ਾਦੀਪ ਗਰੁੱਪ ਆਫ ਐਜੂਕੇਸ਼ਨ ਵੱਲੋਂ ਆਪਣੇ ਅਦਾਰੇ ਨੂੰ ਸਮੇਂ ਦਾ ਹਾਣੀ ਬਣਾਉਂਦੇ ਹੋਏ ਆਧੁਨਿਕ ਤਕਨੀਕ ਨਾਲ ਸਿੱਖਿਆ ਪ੍ਰਦਾਨ ਕਰਨ ਲਈ ਨਵੀਂ ਪਲਾਂਗ ਪੱਟਦੇ ਹੋਏ ਅਦਾਰੇ ਦੀ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਅਤੇ ਉਹਨਾਂ ਨਾਲ ਸਾਬਕਾ ਕੈਬਨਿਟ ਮੰਤਰੀ ਅਰੁਣੇਸ਼ ਠਾਕਰ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਬਜੋਤ ਸਿੰਘ ਸਾਬੀ ਹੋਰਾਂ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਇਸ ਦੇ ਨਾਲ ਹੀ ਇਲਾਕੇ ਦੀਆਂ ਧਾਰਮਿਕ, ਸਮਾਜਿਕ ਅਤੇ ਸਿਆਸੀ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਅਤੇ ਅਦਾਰੇ ਦੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਅਦਾਰਾ ਆਸ਼ਾਦੀਪ ਗਰੁੱਪ ਆਫ ਐਜੂਕੇਸ਼ਨ ਦੇ ਐਮਡੀ ਕੇਵਲ ਅਰੋੜਾ ਅਤੇ ਪ੍ਰਿੰਸੀਪਲ ਚੰਦਾ ਅਰੋੜਾ ਵੱਲੋਂ ਅਦਾਰੇ ਵੱਲੋਂ ਇਲਾਕੇ ਨੂੰ ਆਧੁਨਿਕ ਤਕਨੀਕ ਨਾਲ ਬਿਹਤਰ ਸੇਵਾਵਾਂ ਪ੍ਰਦਾਨ ਕਰਨ ਦੀ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਆਪਣੇ ਵੱਲੋਂ ਅਤੇ ਸਮੂਹ ਟੀਮ ਵੱਲੋਂ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਹਾਜ਼ਰ ਮਹਿਮਾਨਾਂ ਦੇ ਨਾਲ-ਨਾਲ ਮੁੱਖ ਮਹਿਮਾਨ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਹੋਰਾਂ ਆਸ਼ਾਦੀਪ ਗਰੁੱਪ ਆਫ ਐਜੂਕੇਸ਼ਨ ਵੱਲੋਂ ਇਲਾਕੇ ਨੂੰ ਆਧੁਨਿਕ ਤਕਨੀਕ ਦੇ ਨਾਲ ਸੇਵਾਵਾਂ ਮੁਹੱਈਆ ਕਰਵਾਉਣ ਲਈ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾ ਕਰਦਿਆਂ ਅਦਾਰੇ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। News Charda Punjab ਲਈ ਧਰਮਚੰਦ Mukerian.
ਉਹ ਆਸ਼ਾਦੀਪ ਗਰੁੱਪ ਆਫ ਐਜੂਕੇਸ਼ਨ ਪਿਛਲੇ ਕਾਫੀ ਸਮ- ਲੰਬੇ ਸਮੇਂ ਤੋਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਿਹਾ ਔਰ ਕਿਉਂਕਿ ਬੱਚਿਆਂ ਨੂੰ ਅੱਜ ਕੱਲ ਆਪਣਾ ਉਜਵਲ ਭਵਿੱਖ ਜਿਹੜਾ ਆ, ਉਹ ਵਿਦੇਸ਼ 'ਚ ਜਾ ਕੇ ਸਿੱਖਿਆ ਲੈ ਕੇ ਔਰ ਵਿਦੇਸ਼ 'ਚ ਆਪਣੇ ਰੋਜ਼ਗਾਰ ਦੇ ਸਾਧਨ ਲੈ ਕੇ ਆਪਣਾ ਭਵਿੱਖ ਜਿਹੜਾ ਆ, ਉਹਨੂੰ ਦਿਖਾ ਉਸ ਜਗ੍ਹਾ ਤੇ ਦਿਖਾਈ ਦੇ ਰਿਹਾ। ਔਰ ਉਹਦੇ 'ਚ ਆਸ਼ਾਦੀਪ ਜਿਹੜਾ ਗਰੁੱਪ ਆਫ ਐਜੂਕੇਸ਼ਨ ਨੇ, ਜਿਹੜੀ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਬ੍ਰਦਰ ਰਕੇਸ਼ ਜੀ ਔਰ ਸਾਰਿਆਂ ਨੇ ਬੜੀ ਲੰਬੇ ਸਮੇਂ ਤੋਂ ਸੇਵਾ ਕੀਤੀ ਹੈ। ਔਰ ਕੇਵਲ ਜੀ, ਜਿਨ੍ਹਾਂ ਦੇ ਪਿਤਾ ਜੀ ਦਾ ਵੀ ਬੜਾ ਵੱਡਾ ਸੁਪਨਾ ਸੀ, ਉਹਨਾਂ ਦੇ ਬ੍ਰਦਰ, ਸਾਰੇ ਹੀ ਪੂਰਾ ਪਰਿਵਾਰ ਜਿਹੜਾ ਹੈ, ਲਗਨ ਦੇ ਨਾਲ ਲੱਗਾ ਹੈ ਔਰ ਇੱਥੇ ਨਹੀਂ, ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਬ੍ਰਾਂਚਾਂ ਜਿਹੜੀਆਂ ਬਣਾਈਆਂ। ਔਰ ਇਹ ਜਿਹੜੀ ਪਹਿਲਾਂ ਬਿਲਡਿੰਗ ਇਹਨਾਂ ਦੀ ਛੋਟੀ ਸੀ, ਹੁਣ ਬਹੁਤ ਭਵਿਆ ਬਿਲਡਿੰਗ ਜਿਹੜੀ ਉਸਾਰ ਕੇ ਇਸ ਸੇਵਾਵਾਂ ਨੂੰ ਹੋਰ ਵਧੀਆ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਉਣ ਦੇ ਲਈ ਉਹਨਾਂ ਨੇ ਜਿਹੜਾ ਪ੍ਰਯਾਸ ਕੀਤਾ, ਮੈਂ ਉਹਦੇ ਲਈ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਵਧਾਈਆਂ ਤੇ ਸ਼ੁਭ ਕਾਮਨਾਵਾਂ ਦਿੰਦਾ ਔਰ ਪਰਮਾਤਮਾ ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਅ, ਅਸੀਂ ਆਸ਼ਾਦੀਪ ਗਰੁੱਪ ਦੇ ਡਾਇਰੈਕਟਰਸ, ਮੈਂ ਕੇਵਲ ਅਰੋੜਾ ਔਰ ਪ੍ਰਿੰਸੀਪਲ ਚੰਦਾ ਅਰੋੜਾ, ਅੱਜ ਆਸ਼ਾਦੀਪ ਗਰੁੱਪ ਆਫ ਐਜੂਕੇਸ਼ਨ ਦੀ ਇਲਾਕਾ ਨਿਵਾਸੀਆਂ ਦੀ ਸੇਵਾ ਕਰਨ ਦੀ ਇੱਕ ਜਿਹੜੀ ਆਪਾਂ ਨਵੀਂ ਸ਼ੁਰੂਆਤ ਕੀਤੀ ਹੈ। ਨਵੀਂ ਸ਼ੁਰੂਆਤ ਦੇ ਵਿੱਚ ਅਸੀਂ ਮਤਲਬ ਆਪਣੇ ਇਲਾਕੇ ਦੇ ਸਟੂਡੈਂਟਸ ਨੂੰ ਆਧੁਨਿਕ ਤਕਨੀਕ ਦੇ ਨਾਲ ਪੜ੍ਹਾਉਣ ਲਈ ਆਪਣੀ ਜਿਹੜੀ ਬਿਲਡਿੰਗ ਹੈ ਉਹਨੂੰ ਰੈਨੋਵੇਟ ਕੀਤਾ ਹੈ। ਸਾਰੀਆਂ ਕਲਾਸਿਸ ਜਿਹੜੀਆਂ ਨੇ ਉਹ ਸਮਾਰਟ ਕਲਾਸਿਸ ਨੇ ਤੇ ਪਿਛਲੇ ਪੰਦਰਾਂ ਸਾਲ ਤੋਂ ਅਸੀਂ ਮੁਕੇਰੀਆਂ, ਦਸੂਹਾ, ਲਗਭਗ ਪੂਰੇ ਪੰਜਾਬ ਦੇ ਏਰੀਆ ਨੂੰ ਆਇਲਸ, ਸਟੱਡੀ ਵੀਜ਼ਾ ਤੇ ਕੰਪਿਊਟਰ ਕੋਰਸਿਸ ਦੀਆਂ ਜਿਹੜੀਆਂ ਸੇਵਾਵਾਂ ਉਹ ਲਗਾਤਾਰ ਦੇ ਰਹੇ ਹਾਂ। ਪਰ ਜਿੱਦਾਂ ਜਿੱਦਾਂ ਸਮਾਂ ਬਦਲਦਾ ਗਿਆ, ਅੱਜ ਦੇ ਟਾਈਮ 'ਚ ਜਿਹੜੀ ਸਮੇਂ ਦੀ ਡਿਮਾਂਡ ਹੈ ਉਹਦੇ ਅਕੋਰਡਿੰਗ ਸਮਾਰਟ ਕਲਾਸਿਸ ਦਾ ਜਿਹੜਾ ਰੋਲ ਹੈ ਉਹ ਜ਼ਿਆਦਾ ਜ਼ਰੂਰੀ ਲੱਗਣ ਲੱਗ ਪਿਆ ਸੀ। ਸੋ ਇਸ ਕਰਕੇ ਅਸੀਂ ਸਾਰੀਆਂ ਸਮਾਰਟ ਕਲਾਸਿਸ ਜਿਹੜੀਆਂ ਨਵੀਆਂ ਸ਼ੁਰੂ ਕੀਤੀਆਂ ਨੇ ਔਰ ਅੱਜ ਸਾਡੇ ਮੁੱਖ ਮਹਿਮਾਨ ਜਿਹੜੇ ਸ਼੍ਰੀ ਵਿਜੇ ਸਾਂਪਲਾ ਜੀ, ਸ਼੍ਰੀ ਅਰਨੇਸ਼ ਸ਼ੇਖਰ ਜੀ ਤੇ ਸਰਦਾਰ ਸਰਵਰ ਸੋ- ਸਾਬੀ ਜੀ ਆਏ ਸੀ ਅਤੇ ਸਾਰੇ ਸ਼ਹਿਰ ਦੇ ਇਲਾਕੇ ਦੇ ਪਤਵੰਤੇ ਸੱਜਣ ਜੋ ਵੀ ਆਏ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਆਪਣੀ ਟੀਮ ਵੱਲੋਂ ਧੰਨਵਾਦ ਕਰਦਾ ਵਾਂ। ਔਰ ਇਹ ਜਿਹੜਾ ਅ, ਆਧੁਨਿਕ ਸਮਾਰਟ ਕਲਾਸਿਸ ਦਾ ਜਿਹੜਾ ਸੁਪਨਾ ਸੀਗਾ, ਇਹ ਮੇਰੇ ਪਿਤਾ ਲਾਲਾ ਰਜਿੰਦਰ ਪ੍ਰਸਾਦ ਜੀ ਨੇ ਦੇਖਿਆ ਸੀ ਔਰ ਉਹਨਾਂ ਦੀ ਸੋਚ ਤੇ ਪਹਿਰਾ ਦਿੰਦਿਆਂ ਅੱਜ ਅਸੀਂ ਇਹ ਕੋਸ਼ਿਸ਼ ਆਪਣੀ ਕੀਤੀ ਹੈ ਔਰ ਇੱਕ ਨਵੀਂ ਬਿਲਡਿੰਗ ਲੋਕਾਂ ਦੇ ਸਪੁਰਦ ਕੀਤੀ ਹੈ ਤੇ ਉਮੀਦ ਕਰਦਾ ਕਿ ਇਹਦੇ ਜਿਹੜੇ ਰਿਜ਼ਲਟ ਨੇ ਸਾਡੇ ਇਲਾਕੇ ਦੇ ਸਟੂਡੈਂਟਸ ਨੂੰ ਬਹੁਤ ਵਧੀਆ ਮਿਲਣਗੇ। ਧੰਨਵਾਦ।